ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਸਾਗ, ਬਣਾਵਾਂਗੇ ਆਪਾਂ ਸਰੋਂ ਦਾ। ਤੇ ਇੱਥੇ ਆਪਾਂ ਸਾਗ ਲੈ ਲਿਆ ਸੀ। ਸਾਗ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਧੋ ਲਿਆ ਸੀ ਤੇ ਆਪਾਂ ਪੱਤੇ ਸਾਰੇ ਚੰਗੀ ਤਰ੍ਹਾਂ ਲਾਹ ਤੇ, ਤੇ ਗੰਦਲਾਂ ਗੰਦਲਾਂ ਆਪਾਂ ਚੰਗੀ ਤਰ੍ਹਾਂ ਇਹਨਾਂ ਦੀਆਂ ਇਸ ਤਰ੍ਹਾਂ ਛਿੱਲ ਲਿਆ। ਜੇ ਇਸ ਤਰ੍ਹਾਂ ਆਪਾਂ ਗੰਦਲਾਂ ਛਿੱਲ ਕੇ ਬਣਾਈਏ ਤੇ ਸਾਗ ਮਿੱਠਾ ਮਿੱਠਾ ਸਾਗ ਬਣਦਾ ਆ। ਤੇ ਇੱਥੇ ਆਪਾਂ ਪਾਲਕ ਲੈ ਲਈ ਸੀ, ਪਾਲਕ ਵੀ ਸਾਫ਼ ਕਰ ਲਈ। ਤੇ ਇੱਧਰ ਆਪਾਂ ਬਾਥੂ ਲਿਆ ਸੀ। ਤੇ ਇਹ ਆਪਾਂ ਲੈ ਲਈ ਹੈ ਜੀ ਮੇਥੀ। ਮੇਥੀ ਨੂੰ ਆਪਾਂ ਪਹਿਲਾਂ ਕੱਟ ਲਿਆ ਸੀ ਤੇ ਹੁਣ ਆਪਾਂ ਸਾਗ ਦੀ ਕਟਿੰਗ ਕਰਾਂਗੇ। ਸਾਗ ਨੂੰ ਹੁਣ ਆਪਾਂ ਕੱਟ ਲਵਾਂਗੇ। ਸਾਗ ਦੀ ਆਪਾਂ ਇਸੇ ਤਰ੍ਹਾਂ ਦੀ ਇੰਨਾ ਥੋੜਾ ਜਿੰਨਾ ਕੁ ਆਪਣੇ ਹੱਥ ਵਿੱਚ ਆ ਜਾਵੇ, ਓਨਾ ਸਾਗ ਲੈ ਕੇ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ। ਤੇ ਜੇ ਤੁਹਾਡੇ ਕੋਲ ਦਾਤ ਹੋਵੇ, ਤੁਸੀਂ ਦਾਤ ਨਾਲ ਵੀ ਕੱਟ ਸਕਦੇ ਆ, ਤੇ ਮੈਂ ਕਰਦ ਨਾਲ ਹੀ ਕੱਟ ਲਵਾਂਗੀ। ਸਾਗ ਬਣਾਵਾਂ ਜੀ ਆਪਾਂ ਉੱਪਰ ਟੈਰੇਸ ਤੇ। ਤੇ ਚੁੱਲ੍ਹਾ ਆਪਾਂ ਬਾਲ ਲਿਆ, ਚੁੱਲ੍ਹੇ 'ਚ ਅੱਗ ਬਾਲ ਲਈ। ਤੇ ਹੁਣ ਆਪਾਂ ਇਹ ਪਤੀਲੇ ਨੂੰ ਸਾਈਡਾਂ ਤੇ ਆਪਾਂ ਮਿੱਟੀ ਲਾ ਦਿੱਤੀ ਸੀ ਵੀ ਪਤੀਲਾ ਕਾਲਾ ਵੀ ਨਾ ਹੋਵੇ। ਤੇ ਪਤੀਲੇ ਦੇ ਵਿੱਚ ਆਪਾਂ ਪਾਣੀ ਪਾ ਦਿੱਤਾ ਸੀ, ਪਾਣੀ ਆਪਾਂ ਖੁੱਲ੍ਹਾ ਹੀ ਪਾਣੀ ਪਾਇਆ ਸੀ। ਪਾਣੀ ਨੂੰ ਗਰਮ ਹੋਣ ਦੇਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਸਾਗ ਨੂੰ ਪਾ ਦੇਵਾਂਗੇ। ਪਾਣੀ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਸਾਗ ਪਾ ਦੇਵਾਂਗੇ। ਨਾਲੋਂ ਨਾਲ ਆਪਾਂ ਕੱਟ ਕੇ, ਨਾਲੋਂ ਨਾਲ ਆਪਾਂ ਸਾਗ ਜਿੰਨਾ ਵੀ ਆਪਾਂ ਕੱਟਿਆ ਹੋਏਗਾ, ਓਨਾ ਓਨਾ ਆਪਾਂ ਸਾਗ ਪਾਉਂਦੇ ਰਹਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਢੱਕ ਦੇਵਾਂਗੇ ਇੱਕ ਵਾਰੀ। ਪਾਲਕ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਹੁਣ ਅਸੀਂ ਬਾਥੂ ਨੂੰ ਵੀ ਕੱਟ ਲਿਆ ਸੀ। ਪਾਲਕ, ਬਾਥੂ ਤੇ ਮੇਥੀ ਨੂੰ ਆਪਾਂ ਪਹਿਲੇ ਹੀ ਕੱਟ ਲਿਆ ਸੀ ਤੇ ਮੇਥੀ ਆਪਾਂ ਕੱਟੀ ਇਸ ਤੇ ਪਾ ਦੇਵਾਂਗੇ। ਸਾਗ ਨੂੰ ਆਪਾਂ ਚੈੱਕ ਕਰ ਲਵਾਂਗੇ। ਸਾਗ ਆਪਾਂ ਸਾਰਾ ਪਾ ਤਾ, ਪਾਲਕ, ਬਾਥੂ, ਮੇਥੀ, ਤੇ ਸਾਗ ਕਾਫੀ ਜ਼ਿਆਦਾ ਰਿੱਝਣ ਡਿਆ। ਤੇ ਹੁਣ ਇਹਦੇ ਵਿੱਚ ਆਪਾਂ 2-3 ਚਮਚ ਨਮਕ ਪਾ ਦੇਵਾਂਗੇ। ਨਮਕ ਪਾ ਕੇ ਇੱਥੇ ਮੈਂ ਹਰੀਆਂ ਮਿਰਚਾਂ, ਲਸਣ, ਅਦਰਕ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ ਸੀ ਤੇ ਇਹ ਆਪਾਂ ਸਾਗ ਦੇ ਵਿੱਚ ਪਾ ਦੇਵਾਂਗੇ। ਸਾਗ 'ਚ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਦਾਂਗੇ ਹੁਣ।
ਤੇ ਸਾਗ ਨੂੰ ਆਪਾਂ ਹੁਣ 2-3 ਘੰਟੇ ਬਣਨ ਦੇਵਾਂਗੇ। ਸਾਗ ਨੂੰ 3-4 ਘੰਟੇ ਹੋ ਗਏ ਸੀ ਬਣਦਿਆਂ ਨੂੰ, ਤੇ ਹੁਣ ਆਪਾਂ ਸਾਗ ਨੂੰ ਘੋਟ ਲਵਾਂਗੇ। ਸਾਗ ਐਨ ਪੂਰੇ ਤਰੀਕੇ ਨਾਲ ਗਲ ਗਿਆ। ਤੇ ਸਾਗ ਦੇ ਵਿੱਚ ਆਪਾਂ ਮੁੱਠੀ ਦਾ ਆਟੇ ਦਾ ਅੱਲਣ ਪਾਵਾਂਗੇ। ਥੋੜ੍ਹਾ ਥੋੜ੍ਹਾ ਅੱਲਣ ਪਾ ਕੇ ਆਪਾਂ ਇਹਨੂੰ ਘੋਟਾਂਗੇ। ਆਪਾਂ ਆਟੇ ਨੂੰ ਹੋਰ ਪਾਵਾਂਗੇ। ਸਾਗ ਨੂੰ ਆਪਾਂ ਚੰਗੀ ਤਰ੍ਹਾਂ ਘੋਟ ਲਿਆ ਤੇ ਮੈਂ ਸਾਰਾ ਹੀ ਸਾਗ ਵਿੱਚ ਅੱਲਣ ਪਾ ਦਿੱਤਾ ਸੀ। ਤੇ ਹੁਣ ਆਪਾਂ ਸਾਗ ਨੂੰ 5 ਮਿੰਟ ਵਾਸਤੇ ਅੱਲਣ ਪਾ ਕੇ ਸੇਕ ਲਵਾ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਤੜਕਾ ਲਾਵਾਂਗੇ। ਸਾਗ ਐਨ ਵਧੀਆ ਨਾਲ ਬਣ ਗਿਆ ਆ ਤੇ 5 ਕੁ ਮਿੰਟ ਵਾਸਤੇ ਆਪਾਂ ਇਹਨੂੰ ਸੇਕ ਲਾ ਕੇ ਲਾਹ ਦੇਵਾਂਗੇ। ਗੈਸ ਨੂੰ ਔਨ ਕਰਕੇ ਹੁਣ ਆਪਾਂ ਕੜਾਹੀ ਰੱਖ ਲਈ, ਕੜਾਹੀ ਦੇ ਵਿੱਚ ਘਿਓ ਪਾ ਦੇਵਾਂਗੇ ਤੇ ਸਾਗ ਨੂੰ ਤੜਕ ਲਾਂਗੇ ਆਪਾਂ। ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਅਦਰਕ ਨੂੰ ਪਹਿਲੇ ਪਾ ਦੇਵਾਂਗੇ। ਅਦਰਕ ਆਪਾਂ ਜਦੋਂ ਸਾਗ ਬਣ ਡਿਆ ਸੀ, ਉਦੋਂ ਵੀ ਅਦਰਕ ਆਪਾਂ ਕੁੱਟ ਕੇ ਪਾਇਆ ਸੀ ਤੇ ਹੁਣ ਵੀ ਆਪਾਂ ਅਦਰਕ ਦਾ ਤੜਕਾ ਲਾਵਾਂਗੇ। ਹੁਣ ਨਾਲ ਹੀ ਆਪਾਂ ਪਿਆਜ਼ ਪਾ ਦੇਵਾਂਗੇ। ਇੱਥੇ ਦੋ ਪਿਆਜ਼ ਮੈਂ ਵੱਡੇ ਕੱਟ ਲਏ ਸੀ। ਪਿਆਜ਼ ਸਾਡੇ ਗੁਲਾਬੀ ਜਿਹੇ ਹੋ ਗਏ ਤੇ ਹੁਣ ਇਹਦੇ ਵਿੱਚ ਮੈਂ ਹਰੀਆਂ ਮਿਰਚਾਂ ਪਾ ਦੇਵਾਂਗੀ। ਨਾਲ ਹੀ ਆਪਾਂ ਟਮਾਟਰਾਂ ਨੂੰ ਪਾ ਦੇਵਾਂਗੇ ਤੇ ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਸੌਫਟ ਕਰ ਲਵਾਂਗੇ। ਅੱਧਾ ਚਮਚਾ ਆਪਾਂ ਨਮਕ ਪਾ ਦਾਂਗੇ। ਆਪਾਂ ਸਾਗ ਨੂੰ ਚੈੱਕ ਕਰਕੇ ਦੇਖਿਆ ਸੀ ਕਿ ਸਾਗ 'ਚ ਨਮਕ ਘੱਟ ਲੱਗਦਾ ਸੀ, ਆਪਾਂ ਨਮਕ ਤੜਕੇ 'ਚ ਪਾ ਤਾ ਸੀ। ਤੇ ਹੁਣ ਆਪਾਂ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੜਕਾ ਭੁੰਨਿਆ ਗਿਆ ਤੇ ਤੜਕੇ ਦੇ ਉੱਪਰ ਹੁਣ ਸਾਗ ਪਾ ਦੇਵਾਂਗੇ। ਤੇ ਸਾਗ ਦੇ ਵਿੱਚ ਆਪਾਂ ਜ਼ਿਆਦੇ ਆਪਾਂ ਪਿਆਜ਼ਾਂ ਨੂੰ ਪਕਾਈਦਾ ਨਹੀਂ ਆ। ਤੇ ਹੁਣ ਆਪਾਂ ਇਹਦੇ ਵਿੱਚ ਸਾਗ ਨੂੰ ਪਾ ਦੇਵਾਂਗੇ।
ਸਾਗ ਨੂੰ ਹੁਣ ਆਪਾਂ ਪਿਆਜ਼ਾਂ ਦੇ ਵਿੱਚ ਮਿਕਸ ਕਰ ਦੇਵਾਂਗੇ। ਸਾਗ ਨੂੰ ਆਪਾਂ ਤੜਕਾ ਲਾ ਕੇ 5-7 ਮਿੰਟ ਵਾਸਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹੋਰ ਉੱਪਰ ਸੇਕ ਲਵਾ ਲਿਆ ਸੀ। ਹੁਣ ਆਪਾਂ ਇਹਦੇ ਵਿੱਚ ਦੇਸੀ ਘਿਓ ਪਾ ਦੇਵਾਂਗੇ। ਦੇਸੀ ਘਿਓ ਪਾ ਕੇ ਇਹਨੂੰ ਮਿਕਸ ਕਰ ਦੇਵਾਂਗੇ। ਗੈਸ ਨੂੰ ਹੁਣ ਆਪਾਂ ਬੰਦ ਕਰ ਦੇਵਾਂਗੇ। ਸਾਗ ਦੀ ਰੈਸਪੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।